ਹੈਲੋ ਜੀ, ਸਤਿ ਸ੍ਰੀ ਅਕਾਲ ਜੀ। Desi jatt sidhu vlog ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਸਾਰੇ ਠੀਕ ਠਾਕ ਹਾਂ, ਸਾਨੂੰ ਉਮੀਦ ਹੈ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ ਜੀ। ਆਪਾਂ ਕਰਦੇ ਹਾਂ ਜੀ ਅੱਜ ਦੇ ਬਲੌਗ ਦੀ ਸ਼ੁਰੂਆਤ। ਜਿਹੜੇ ਵੀ ਵੀਡੀਓ ਤੇ ਨਵੇਂ ਵਿਊਅਰਸ ਨੇ, ਪਲੀਜ਼ ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ ਵੀਡੀਓ ਚੰਗੀ ਲੱਗਦੀ ਆ, ਉਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਆਪਣੇ ਜਿਹੜੇ ਸਬਸਕ੍ਰਾਈਬਰ ਨੇ ਨਹੀਂ ਵੱਧ ਰਹੇ ਹੈਗੇ, ਤੇ ਪਲੀਜ਼ ਜਿਨ੍ਹਾਂ ਨੇ ਨਹੀਂ ਕੀਤਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਤੇ ਅੱਜ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਪਾਲਕ ਦੀ ਭੁਰਜੀ, ਤੇ ਆਪਾਂ ਬਣਾਵਾਂਗੇ ਆਲੂ ਪਾਲਕ ਤੇ ਵਿੱਚ ਥੋੜ੍ਹੇ ਜਿਹੇ ਮੇਥੇ ਮਿਕਸ ਕਰਕੇ ਭੁਰਜੀ। ਤੇ ਆਪਾਂ ਜਿਸ ਤਰੀਕੇ ਨਾਲ ਵੀ ਆਲੂ ਪਾਲਕ ਦੀ ਭੁਰਜੀ ਬਣਾਵਾਂਗੇ, ਉਹ ਤੁਹਾਡੇ ਨਾਲ ਆਪਾਂ ਰੈਸਪੀ ਸ਼ੇਅਰ ਕਰਦੇ ਹਾਂ। ਤੇ ਇਸ ਤਰੀਕੇ ਦੇ ਨਾਲ ਜਦੋਂ ਆਪਾਂ ਪਾਲਕ ਤੇ ਆਲੂ ਦੀ ਭੁਰਜੀ ਬਣਾਉਂਦੇ ਹਾਂ, ਬਹੁਤ ਵਧੀਆ ਬਣਦੀ ਹੈਗੀ, ਬਹੁਤ ਟੇਸਟੀ ਬਣਦੀ ਹੈਗੀ। ਤੇ ਆਪਾਂ ਬਣਾਵਾਂਗੇ ਸਿਰਫ ਦੇਸੀ ਜਿਹੇ ਤਰੀਕੇ ਦੇ ਨਾਲ, ਤੇ ਤੁਸੀਂ ਵੀਡੀਓ ਤੇ ਬਣੇ ਰਹੋ ਜੀ ਐਂਡ ਤੱਕ, ਤੇ ਪਲੀਜ਼ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ, ਸਾਰਾ ਬਲੌਗ ਦੇਖਿਆ ਕਰੋ। ਲਓ ਜੀ, ਹੁਣ ਮੈਂ ਬਾੜੀ ਦੇ ਵਿੱਚ ਆ ਗਈ। ਇੱਥੋਂ ਆਪਾਂ ਜਿਹੜੀ ਹੁਣ ਪਾਲਕ ਆ ਗਈ ਇਹ ਤੋੜਾਂਗੇ, ਤੇ ਜਿੰਨੀ ਕੁ ਵੀ ਆਪਾਂ ਨੂੰ ਜ਼ਰੂਰਤ ਆ ਉਨੀ ਕੁ ਪਾਲਕ ਤੋੜ ਲਓ, ਤੇ ਨਾਲ ਆਪਾਂ ਥੋੜ੍ਹੇ ਜਿਹੇ ਮੇਥੇ ਨੇ ਉਹ ਤੋੜ ਲਾਂਗੇ। ਤੇ ਹਾਂਜੀ, ਜਿਹੜੀ ਆਪਾਂ ਪਾਲਕ ਹੈਗੀ ਉਹਨੂੰ ਆਪਾਂ ਤੋੜ ਲਿਆਏ, ਹੁਣ ਵੱਢ ਲਿਆਏ, ਇਹਨੂੰ ਕਰਦ ਨਾਲ ਹੀ ਵੱਢ ਕੇ ਲਿਆਏ ਆਂਗੇ। ਜਿਹੜੀ ਆਪਣੀ ਪਾਲਕ ਆ, ਥੋੜ੍ਹਾ ਜਿਹਾ ਇਹਦਾ ਸਾਈਜ਼ ਜਿਹੜਾ ਵਧੀਆ ਵੱਡਾ ਹੋਇਆ ਪਿਆ, ਆਪਾਂ ਤੋਂ ਵੱਢੀ ਨਹੀਂ ਗਈ, ਜ਼ਿਆਦਾ ਹੋਈ ਪਈ ਸੀ ਬਾੜ। ਤੇ ਆਪਾਂ ਇਹਦੀਆਂ ਜਿਹੜੀਆਂ ਡੰਡੀਆਂ ਨੇ ਉਹ ਵੀ ਤੋੜਤੀਆਂ। ਇਹ ਕਿਉਂ ਹੈ, ਜਿਹੜੇ ਸਖਤ ਜਿਹੀਆਂ ਡੰਡੀਆਂ ਹੁੰਦੀਆਂ ਨੇ, ਫਿਰ ਇਹ ਧਾਗੇ ਜਿਹੇ ਬਣ ਜਾਂਦੇ ਨੇ ਸਬਜ਼ੀ ਦੇ ਵਿੱਚ, ਤੇ ਇਹਨਾਂ ਨੂੰ ਆਪਾਂ ਤੋੜਤੀਆਂ। ਜਿਹੜਾ ਕੋਈ ਵਾਧੂ ਨਦੀਨ ਸੀ ਉਹ ਵੀ ਆਪਾਂ ਇਹਦੇ ਵਿੱਚੋਂ ਕੱਢਤਾ। ਤੇ ਇਹਦੇ ਵਿੱਚ ਆਪਾਂ ਪਾਈ ਹੈ ਜੀ ਮੇਥੀ ਤੋੜ ਕੇ ਲਿਆਤੀ ਹੈ, ਵਿੱਚ ਥੋੜ੍ਹਾ ਜਿਹਾ ਧਨੀਆ ਤੇ ਵਿੱਚ ਮੇਥੇ ਨੇ, ਉਹ ਵੀ ਆਪਾਂ ਉਹ ਸਾਰੇ ਵਿੱਚ ਹੀ ਮਿਕਸ ਹੋ ਗਏ ਜਦੋਂ ਮੈਂ ਇਹਨੂੰ ਸਾਂਟੀ ਕਰੀ ਹੈਗੀ। ਤੇ ਬਸ ਜੀ, ਹੁਣ ਆਪਾਂ ਇਹਦੇ ਵਿੱਚ ਇਹਨੂੰ ਪਾਣੀ ਛੱਡ ਕੇ ਇਹਨੂੰ ਧੋ ਕੇ ਸੁੱਕਣਾ ਪਾ ਦਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਨਾਲ ਇਹਨੂੰ ਧੋ ਕੇ ਇਸ ਤੋਂ ਬਾਅਦ ਇਹਨੂੰ ਸੁਕਾਵਾਂਗੇ। ਤੇ ਇਸ ਤਰੀਕੇ ਦੇ ਨਾਲ ਜਦੋਂ ਆਪਾਂ ਜਿਹੜੀ ਭੁਰਜੀ ਬਣਾਵਾਂਗੇ, ਉਹ ਬਹੁਤ ਜ਼ਿਆਦਾ ਟੇਸਟੀ ਬਣਦੀ ਹੈਗੀ। ਕਈ ਵਾਰ ਜੀ ਇਹਨੂੰ ਆਪਾਂ ਪਹਿਲਾਂ ਚੀਰ ਕੇ ਇਸ ਤੋਂ ਬਾਅਦ ਵੀ ਤਾਂ ਦੁਬਾਰਾ ਧੋ ਸਕਦੇ ਆਂਗੇ। ਦੂਜੀ ਵੀ ਚੀਰਨ ਪਹਿਲਾਂ ਧੋਵਾਂਗੇ ਆਪਾਂ, ਵਿੱਚ ਕਈ ਭੈਣਾਂ ਇਹਨੂੰ ਮਗਰੋਂ ਧੋਂਦੀਆਂ ਨੇ, ਉਹਦੇ ਨਾਲ ਜੀ ਜਿਹਦਾ ਜੋ ਆਪਾਂ ਸਬਜ਼ੀ ਬਣਾਵਾਂਗੇ ਉਹਦੇ ਵਿੱਚ ਪਾਣੀ ਦੀ ਮਾਤਰਾ ਬਾਹਲੀ ਨਿਕਲ ਆਉਂਦੀ ਆ, ਫਿਰ ਉਹ ਨਾ ਸਮੈਲ ਜਿਹੀ ਨਹੀਂ ਉਹਦੀ ਇੰਨੀ ਵਧੀਆ ਬਣਦੀ, ਅਤੇ ਉਹਦਾ ਟੇਸਟ ਵੀ ਜਿਹੜਾ ਉਹ ਹੁੰਦਾ, ਪਾਣੀ ਮਚਾਉਣਾ ਜਾਂ ਔਖਾ ਹੋ ਜਾਂਦਾ ਜੀ ਬਹੁਤ ਜ਼ਿਆਦਾ, ਫਿਰ ਪਾਣੀ ਨਿਕਲਿਆ ਹੁੰਦਾ ਗਾ। ਇਹਦੇ ਨਾਲ ਜਿਵੇਂ ਮੇਥਿਆਂ ਦੇ ਵਿੱਚ ਟੇਸਟ, ਉਹਦੀ ਸਮੈਲ ਵਗੈਰਾ ਸਾਰਾ ਇਹਦੇ ਵਿੱਚ ਫਲੇਵਰ ਆਊਗਾ। ਅਤੇ ਆਪਾਂ ਹੁਣ ਇਹਨੂੰ ਸੁਕਾ ਸੁੱਕਣੇ ਧਰ ਦਿੰਦੇ ਹਾਂ ਧੋ ਕੇ। ਇਸ ਤੋਂ ਬਾਅਦ ਫਿਰ ਆਪਾਂ ਇਹਨੂੰ ਕੱਟਾਂਗੇ ਅਤੇ ਫਿਰ ਭੁਰਜੀ ਬਣਾਉਣੀ ਸ਼ੁਰੂ ਕਰਾਂਗੇ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ, ਪਾਲਕ ਦੀ ਭੁਰਜੀ ਦੇ ਵਿੱਚ ਪਾਵਾਂਗੇ ਤਿੰਨ ਚਾਰ ਮੀਡੀਅਮ ਸਾਈਜ਼ ਪਿਆਜ਼, ਅਤੇ ਨਾਲ ਪਾਵਾਂਗੇ ਲਸਣ ਅਤੇ ਅਦਰਕ। ਅਤੇ ਇਹ ਆਪਾਂ ਇਹਨਾਂ ਨੂੰ ਬਰੀਕ ਬਰੀਕ ਕੱਟ ਲਾਂਗੇ। ਇਹਨੂੰ ਆਪਾਂ ਬਰੀਕ ਕੱਟ ਕੇ ਇੱਦਾਂ ਹੀ ਇਹਦਾ ਤੜਕਾ ਲਾਵਾਂਗੇ, ਇਹਨੂੰ ਗ੍ਰੈਂਡ ਨਹੀਂ ਕਰਦੇ ਹੈਗੇ। ਅਤੇ ਚਲੋ ਠੀਕ ਆ ਜੀ, ਮੈਂ ਹੁਣ ਇਹਨੂੰ ਕੱਟਦੀ ਹਾਂ।
ਹਾਂਜੀ, ਜਿਹੜੀ ਪਾਲਕ ਆਪਣੀ ਧੋ ਕੇ ਇਹਨੂੰ ਸੁਕਾ ਲਿਆ ਤੇ ਹੁਣ ਇਹ ਸੁੱਕ ਗਈ, ਹੁਣ ਆਪਾਂ ਇਹਨੂੰ ਕੱਟ ਦਿਆਂਗੇ ਤੇ ਮੈਂ ਕਰਦ ਨਾਲ ਹੀ ਕੱਟੂੰਗੀ, ਆਪਾਂ ਦਾਤ ਨਾਲ ਵੀ ਕੱਟ ਸਕਦੇ ਆਂਗੇ। ਬਹੁਤ ਹੈਲਦੀ ਹੁੰਦੀ ਹੈ ਜਿਹੜੀ ਆਪਾਂ ਪਾਲਕ ਦੀ ਭੁਰਜੀ ਬਣਾਉਂਦੇ ਹਾਂ, ਬਹੁਤ ਜ਼ਿਆਦਾ ਹੈਲਦੀ ਹੁੰਦੀ ਹੈ ਇਹ ਸਿਹਤ ਖਾਤਰ। ਜਿਨ੍ਹਾਂ ਨੂੰ ਵੀ ਖੂਨ ਦੀ ਘਾਟ ਆ, ਖੂਨ ਬਹੁਤ ਪੂਰਾ ਕਰਦੀ ਹੈ ਇਹ ਜਿਹੜੀ ਪਾਲਕ ਹੁੰਦੀ ਹੈਗੀ। ਇਹਦੇ ਵਿੱਚ ਬਹੁਤ ਜ਼ਿਆਦਾ ਵਿਟਾਮਿਨ ਨੇ ਜਿਹੜੇ ਪਾਏ ਜਾਂਦੇ ਨੇ ਪਾਲਕ ਦੇ ਵਿੱਚ। ਤੇ ਬਸ ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਕੱਟ ਲੈਂਦੇ ਆਂਗੇ। ਬਸ ਇਹਨਾਂ ਨੂੰ ਇੱਕ ਬਰੀਕ ਜਿਹੀ ਆਪਾਂ ਇਹਨੂੰ ਕੱਟ ਲੈਂਦੇ ਹੈਗੇ। ਹੁਣ ਇਹਦਾ ਜਿਹੜਾ ਸਾਰਾ ਪਾਣੀ ਹੈ ਨਾ ਪਾਲਕ ਦਾ ਸੁੱਕ ਗਿਆ। ਜਦੋਂ ਜਦੋਂ ਆਪਾਂ ਇਹਨੂੰ ਆਈਂ ਪਾਲਕ ਨੂੰ ਉਹ ਕਰ ਦਿੰਦੇ ਆਂਗੇ, ਮਗਰੋਂ ਧੋਣੇ ਆ, ਪਹਿਲਾਂ ਸੁੱਕੀ ਨੂੰ ਚੀਰ ਲੈਂਦੇ ਆਂ ਜੀ, ਫਿਰ ਬਾਹਲਾ ਜ਼ਿਆਦਾ ਸਬਜ਼ੀ ਦੇ ਵਿੱਚ ਪਾਣੀ ਨਿਕਲਿਆ ਆਉਂਦਾ ਹੈਗਾ, ਫਿਰ ਉਹ ਸਵਾਦ ਜਿਹਾ ਨਹੀਂ ਵਧੀਆ ਬਣਦਾ ਉਹਦਾ ਭੁਰਜੀ ਦਾ। ਆਪਾਂ ਇਹਨੂੰ ਪਾਲਕ ਨੂੰ ਕੱਟ ਲਈਏ ਤੇ ਨਾਲੇ ਆਪਾਂ ਪਿਆਜ਼ ਵਗੈਰਾ ਉਹ ਕੱਟ ਲਈਏ। ਇਸ ਤੋਂ ਬਾਅਦ ਆਪਾਂ ਫਿਰ ਇਹਨੂੰ ਤੜਕਾ ਲਾਵਾਂਗੇ।
ਹਾਂਜੀ ਹਾਂਜੀ ਹੁਣ ਆਪਾਂ ਜਿਹੜੀ ਆਪਣੀ ਪਾਲਕ ਆ ਗਈ, ਉਹ ਵੀ ਆਪਾਂ ਕੱਟ ਲਈ। ਦੋ ਮੀਡੀਅਮ ਸਾਈਜ਼ ਆਪਾਂ ਆਲੂ ਕੱਟ ਲਏ ਤੇ ਇੱਧਰ ਆਪਾਂ ਲਸਣ, ਅਦਰਕ ਤੇ ਪਿਆਜ਼ ਉਹਦਾ ਜਿਹੜਾ ਬਰੀਕ ਬਰੀਕ ਉਹ ਕੱਟ ਲਏ। ਤੇ ਇੱਧਰ ਆਪਾਂ ਮਸਾਲੇ ਲੈਤੇ ਨੇ, ਹਲਦੀ, ਮਿਰਚ ਤੇ ਹਲਦੀ, ਨੂਣ ਤੇ ਇਹ ਆਪਾਂ ਜੀਰਾ ਗਾ ਥੋੜ੍ਹਾ ਜਿਹਾ ਸਵਾਦ ਅਨੁਸਾਰ। ਆਪਾਂ ਜਿਹੜੇ ਮਸਾਲੇ ਨੇ ਉਹ ਸਾਰੇ ਐਡ ਕਰਾਂਗੇ। ਤੇ ਪਤੀਲਾ ਆਪਣਾ ਧਰ ਲਿਆ, ਆਪਾਂ ਪਤੀਲੇ 'ਚ ਹੀ ਬਣਾਵਾਂਗੇ ਕਿਉਂ ਪੈਨ ਦੇ ਵਿੱਚੋਂ ਛੋਟੀ, ਉਹਦੇ ਵਿੱਚ ਇਹ ਆਪਣੀ ਨਹੀਂ ਬਣਨੀ, ਤੇ ਆਪਾਂ ਇਹਨੂੰ ਫਿਰ ਇਸ ਕਰਕੇ ਸਬਜ਼ੀ ਪਤੀਲੇ 'ਚ ਹੀ ਬਣਾ ਲੈਂਦੇ ਆਂਗੇ। ਲਓ ਜੀ, ਆਪਣਾ ਜਿਹੜਾ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਤੇਲ ਪਾ ਲਾਂਗੇ, ਥੋੜ੍ਹਾ ਜਿਹਾ। ਇਹ ਥੋੜ੍ਹਾ ਜਿਹਾ ਘੱਟ ਕਿਉਂ ਚੱਲਦਾ ਕੁਛ ਹੂੰ?
ਐਂ ਡੋਲ ਦੋ ਸਿੱਧਾ, ਇੰਨਾ ਨਾ ਹੁੰਦਾ ਸੀ।
ਹੁਣ ਤੋਂ ਤੇਲ ਨੂੰ ਆਪਾਂ ਥੋੜ੍ਹਾ ਜਿਹਾ ਗਰਮ ਹੋਣ ਦਿੰਦੇ ਹਾਂ, ਇਸ ਤੋਂ ਬਾਅਦ ਆਪਾਂ ਜੀਰਾ ਪਾਵਾਂਗੇ। ਤੇਲ ਆ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਜੀਰਾ ਪਾ ਦਿੰਦੇ ਹਾਂ। ਲਓ ਜੀ, ਬਸ ਹੁਣ ਇਹਨਾਂ ਨੂੰ ਆਪਾਂ ਗੋਲਡਨ ਬਰਾਊਨ ਹੋਣ ਤੱਕ ਜਿਹੜੇ ਪਿਆਜ਼ ਨੇ ਇਹਨਾਂ ਨੂੰ ਆਪਾਂ ਪਕਾਉਣੇ ਆਂਗੇ, ਜਿੰਨਾ ਚਿਰ ਇਹ ਗੋਲਡਨ ਬਰਾਊਨ ਨਹੀਂ ਹੁੰਦੇ ਹੈਗੇ। ਹਾਂਜੀ, ਜਿਹੜੇ ਆਪਣਾ ਪਿਆਜ਼ ਨੇ ਇਹ ਬਸ ਗੋਲਡਨ ਬਰਾਊਨ ਬਸ ਹੋਣ ਵਾਲੇ ਨੇ ਤੇ ਹੋ ਚੁੱਕੇ ਨੇ। ਬਸ ਆਪਾਂ ਇਹਦੇ ਵਿੱਚ ਜਿਹੜੇ ਮਸਾਲੇ ਨੇ ਉਹ ਐਡ ਕਰ ਦਾਂਗੇ ਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਪਾਲਕ। ਪਾਲਕ ਤੇ ਆਲੂ ਇਕੱਠੀ ਪਾ ਦਾਂਗੇ ਬਸ ਇਹ ਤਾਂ ਆਪਾਂ ਜੀ। ਦੇਖੋ ਜੀ, ਜਿਹੜਾ ਆਪਣਾ ਪਿਆਜ਼ ਨੇ ਇਹ ਗੋਲਡਨ ਬਰਾਊਨ ਹੋ ਗਏ ਤੇ ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ, ਨਮਕ, ਮਿਰਚ ਤੇ ਹਲਦੀ। ਤੇ ਆਪਾਂ ਇਹਨੂੰ ਦੇਸੀ ਜਿਹੇ ਤਰੀਕੇ ਨਾਲ ਹੀ ਬਣਾਉਣਾ, ਕੋਈ ਜ਼ਿਆਦਾ ਆਪਾਂ ਮਸਾਲੇ ਜ਼ਿਆਦਾ ਨਹੀਂ ਬਾਹਲੇ ਐਡ ਕਰਦੇ ਹੈਗੇ। ਤੇ ਥੋੜ੍ਹਾ ਕੁ ਟਾਈਮ ਉਹਨੂੰ ਆਪਾਂ ਸੇਕ ਲਵਾਵਾਂਗੇ।
ਜਦੋਂ ਆਪਣਾ ਮਸਾਲੇ ਦਾ ਕਲਰ ਆ ਜਿਹੜਾ ਥੋੜ੍ਹੀ ਜਿਹੀ ਹਲਦੀ ਜਿਹੜਾ ਕੱਚਾਪਣ ਭੁੱਜ ਗਿਆ, ਤਾਂ ਆਪਾਂ ਇਹਦੇ ਵਿੱਚ ਜਿਹੜਾ ਆਹ ਪਾਲਕ ਆਲੂ ਦੇ ਵਿੱਚ ਐਡ ਕਰ ਦਾਂਗੇ। ਜੇ ਕੜਾਹੀ ਹੋਵੇ, ਕੜਾਹੀ ਦੇ ਵਿੱਚ ਬਹੁਤ ਵਧੀਆ ਬਣਦੀ ਹੈਗੀ। ਆਪਣੇ ਕੋਲ ਜਿਹੜੀ ਕੜਾਹੀ ਆ ਉਹ ਜ਼ਿਆਦਾ ਵੱਡੇ ਸਾਈਜ਼ ਦੀ ਹੈਗੀ, ਤੇ ਜਿਹੜੀ ਆਪਣੇ ਕੋਲ ਤੜਕਣੀਆਂ ਨੇ, ਪੈਨ ਨੇ, ਉਹ ਆਪਣੇ ਕੋਲ ਬਹੁਤ ਜ਼ਿਆਦਾ ਛੋਟੇ ਸਾਈਜ਼ ਦੀ ਹੈਗੀ। ਥੋੜ੍ਹਾ ਕੁ ਟਾਈਮ ਇਹਨੂੰ ਆਪਾਂ ਨਾ ਐਂ ਸੇਕ ਲਵਾ ਦਾਂਗੇ। ਜਦੋਂ ਢਲ ਗਈ, ਥੋੜ੍ਹੀ ਨੀਵੀਂ ਹੋ ਜਾਊਗੀ, ਉਸ ਤੋਂ ਬਾਅਦ ਆਪਾਂ ਜਿਹੜੀ ਬਾਕੀ ਸਮਾਨ ਮਸਾਲਾ ਰਹਿੰਦਾ, ਆਹ ਰਹਿੰਦਾ ਆਪਣੇ ਕੋਲ ਸਮਾਨ, ਆਪਾਂ ਉਹ ਉਸ ਤੋਂ ਬਾਅਦ ਪਾ ਦਾਂਗੇ। ਆਹ ਜਿਹੜੀ ਪਾਲਕ ਤੇ ਆਲੂ ਰਹਿ ਗਏ, ਇਹ ਆਪਾਂ ਇਸ ਤੋਂ ਬਾਅਦ ਪਾਵਾਂਗੇ। ਲਓ ਜੀ, ਜਿਹੜੀ ਹੁਣ ਆਪਣੀ ਪਾਲਕ ਇੰਨੀ ਜ਼ਿਆਦਾ ਉਹ ਹੋ ਗਈ, ਦੇਖੋ ਇਹ ਜਿਹੜੀ ਸਾਰੀ ਇਹ ਦਬ ਗਈ ਤੇ ਹੁਣ ਨੀਵੀਂ ਹੋ ਗਈ ਨਹੀਂ। ਹੁਣ ਜਿਹੜੀ ਆਪਣੀ ਬਾਕੀ ਬਚਦੀ ਪਾਲਕ ਆ, ਹੁਣ ਆਪਾਂ ਉਹ ਇਹਦੇ ਵਿੱਚ ਐਡ ਕਰ ਦਾਂਗੇ। ਤੇ ਬਸ ਦਸ ਪੰਦਰਾਂ ਮਿੰਟਾਂ ਦੇ ਵਿੱਚ ਜਿਹੜੀ ਆਪਣੀ ਪਾਲਕ ਦੀ ਭੁਰਜੀ ਹੈ, ਜਿਹੜੀ ਸਿਆਲਾਂ ਦੀ ਸਰਦੀਆਂ ਦੀ ਗੁੱਡ ਰੈਸਪੀ ਹੈ ਜੀ, ਉਹ ਬਣ ਕੇ ਰੈਡੀ ਹੋ ਜੂਗੀ। ਲਓ ਜੀ, ਹੁਣ ਆਪਾਂ ਜਿਹੜੀ ਇਹਦੇ ਵਿੱਚ ਪਾਲਕ ਐਡ ਕਰਤੀ, ਇਹਦੇ ਵਿੱਚ ਪਾਣੀ ਬਿਲਕੁਲ ਨਹੀਂ ਪਾਉਣਾ ਹੈਗਾ। ਤੇ ਹੁਣ ਆਪਾਂ ਜਿਹੜਾ ਗੈਸ ਆ ਆਪਣਾ ਫਲੇਮ ਉਹਨੂੰ ਥੋੜ੍ਹਾ ਜਿਹਾ ਸਲੋ ਕਰ ਦਿੰਨੇ ਆ, ਤਾਂ ਕਿ ਇਹ ਥੋੜ੍ਹਾ ਜਿਹਾ ਸਲੋ ਉਹਦੇ ਫਲੇਮ 'ਤੇ ਜਿਹੜੀ ਵਧੀਆ ਬਣਦੀ ਆ, ਕਿਉਂ ਫਿਰ ਇਹ ਨਾ ਕੱਚਾਪਣ ਜਿਹਾ ਨਹੀਂ ਰਹਿੰਦਾ ਹੈਗਾ। ਲਓ ਜੀ, ਜਿਹੜਾ ਵੀ ਆਪਣੀ ਪਾਲਕ ਦੀ ਭੁਰਜੀ ਹੈਗੀ, ਫੇਰ ਵੀ ਆਪਾਂ ਬਿਲਕੁਲ ਪਾਣੀ ਨਹੀਂ ਪਾਇਆ ਇਹਦੇ ਵਿੱਚ। ਦੇਖੋ ਕਿੰਨਾ ਜ਼ਿਆਦਾ ਪਾਣੀ ਜਿਹੜਾ ਗਾ ਨਿਕਲਿਆ ਆ। ਤੇ ਹਜੇ ਇਹਨੂੰ ਦਸ ਕੁ ਦਸ ਪੰਦਰਾਂ ਮਿੰਟ ਲੱਗਣਗੇ ਜੀ ਬਣਨ ਨੂੰ, ਤੇ ਇਸ ਤੋਂ ਬਾਅਦ ਆਪਾਂ ਦਿਖਾਵਾਂਗੇ ਵੀ ਕਿੱਦਾਂ ਦੀ ਬਣਦੀ ਹੈ ਸਬਜ਼ੀ। ਬਣਦੀ ਨੂੰ ਆਪਣੀ ਨੂੰ ਪੰਦਰਾਂ ਵੀਹ ਮਿੰਟ ਹੋ ਗਏ। ਹੁਣ ਆਪਣੀ ਜਿਹੜੀ ਸਬਜ਼ੀ ਆ ਉਹ ਬਿਲਕੁਲ ਬਣ ਕੇ ਰੈਡੀ ਹੋ ਗਈ। ਆਪਾਂ ਤੁਹਾਨੂੰ ਦਿਖਾਉਣੇ ਆਗੇ। ਤੇ ਇਸ ਤਰੀਕੇ ਦੇ ਨਾਲ ਜਿਹੜੀ ਉਹ ਜਮਾਂ ਬਿਲਕੁਲ ਬਣ ਚੁੱਕੀ ਹੈਗੀ, ਤੇ ਬਹੁਤ ਜ਼ਿਆਦਾ ਇਹ 'ਚ ਸਮੈਲ ਆਉਂਦੀ ਹੈ ਮੇਥਿਆਂ ਦੀ, ਜਿਵੇਂ ਆਪਾਂ ਜਿਹੜੇ ਪਾਏ ਨੇ ਤਾਂ ਬਹੁਤ ਜ਼ਿਆਦਾ ਜਿਹੜਾ ਮੇਥਿਆਂ ਦਾ ਫਲੇਵਰ ਆ ਉਹ ਵੀ ਆ ਰਿਹਾ ਹੈਗਾ। ਤੇ ਇਸ ਤਰੀਕੇ ਦੇ ਨਾਲ ਜਿਹੜੀ ਆਪਣੀ ਭੁਰਜੀ ਆ ਉਹ ਬਣ ਕੇ ਬਿਲਕੁਲ ਰੈਡੀ ਹੋ ਗਈ। ਤੇ ਇਸ ਤਰੀਕੇ ਦੇ ਨਾਲ ਤੁਸੀਂ ਜਿਹੜੀ ਇਹ ਆਲੂ ਤੇ ਪਾਲਕ ਦੀ ਭੁਰਜੀ ਜਿਹੜੀ ਤੁਸੀਂ ਬਣਾ ਸਕਦੇ ਹੋ। ਲਓ ਜੀ, ਆਪਾਂ ਹੁਣ ਵੀਡੀਓ ਦਾ ਕਰਨ ਲੱਗੇ ਆ ਐਂਡ। ਮਿਲਾਂਗੇ ਕਿਸੇ ਨਿਊ ਵਲੌਗ ਦੇ ਨਾਲ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਜੀ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਤੇ ਤਾਂ ਕਿ ਤੁਹਾਨੂੰ ਪਿੰਡਾਂ ਦੀ ਜੀਵਨ ਸ਼ੈਲੀ, ਪਿੰਡਾਂ ਦਾ ਸੱਭਿਆਚਾਰ, ਪਿੰਡਾਂ ਪਿੰਡਾਂ ਦਾ ਖਾਣਾ ਬਾਣਾ, ਤੁਹਾਨੂੰ ਜਿਹੜੇ ਆਪਾਂ ਇਹੋ ਜਿਹੇ ਬਲੌਗ ਆ ਤੁਹਾਨੂੰ ਦਿਖਾਉਂਦੇ ਰਹਾਂਗੇ। ਤੇ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਤੇ ਠੀਕ ਆ ਜੀ, ਮਿਲਾਂਗੇ ਕਿਸੇ ਨਿਊ ਬਲੌਗ ਦੇ ਨਾਲ।